ਪਿੰਡ ਦੇ ਵਿੱਚ ਮਾਹੌਲ ਜਿਹੜਾ ਬਹੁਤ ਹਨਾ ਨਾਜ਼ੁਕ ਹੈ, ਕਿਉਂਕਿ ਹਰ ਕੋਈ ਚਿੰਤਾ ਦੇ ਵਿੱਚ ਹੈ। ਤੁਸੀਂ ਤਾਂ ਮਿਲ ਕੇ ਆਏ ਹੋ।
ਥੋੜ੍ਹੀ ਸਿਹਤ ਦੇ ਵਿੱਚ ਸੁਧਾਰ ਹੋਇਆ, ਬਾਰਾਂ ਵਜੇ ਤੋਂ ਬਾਅਦ ਥੋੜ੍ਹੀ ਸਿਹਤ ਠੀਕ ਹੋਈ ਆ।
ਅੱਛਾ। ਹੂੰ। ਤੁਸੀਂ ਕੋਲ ਗਏ ਸੀ ਉਹਨਾਂ ਦੇ, ਅ, ਕੋਈ ਮੂਵਮੈਂਟ ਦੇਖੀ ਉਹਨਾਂ ਦੇ ਵਿੱਚ ਜਾਂ ਕੋਈ ਅੱਖਾਂ ਨੂੰ ਲੈ ਕੇ ਜਾਂ ਵੈਸੇ ਕੋਈ ਬਾਡੀ ਮੂਵਮੈਂਟ?
ਨਹੀਂ ਜੀ, ਇਹ ਕੋਈ ਮੂਵਮੈਂਟ ਨਹੀਂ ਸੀ।
ਅੱਖਾਂ ਦੇ ਵਿੱਚੋਂ ਅੱਥਰੂ ਕੱਢੇ ਜਾ ਰਹੇ ਆ ਜਾਂ ਹੋਰ ਅ, ਬਹੁਤ ਹਸਪਤਾਲ ਦੇ ਅੰਦਰ ਦੀਆਂ ਵੀਡੀਓਜ਼ ਆ ਰਹੀਆਂ ਕਿ ਉਹਨਾਂ ਨੂੰ ਜਿਹੜਾ ਚੁੰਡੀ ਵੱਢ ਕੇ ਜਿਹੜਾ ਉਹਨਾਂ ਦੀ ਮੂਵਮੈਂਟ ਦੇਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਅਜਿਹਾ ਕੁਝ ਹੋ ਰਿਹਾ ਵਾ?
ਬਿਲਕੁਲ ਨਹੀਂ, ਉਹ ਆਪਣਾ ਫੇਕ ਵੀਡੀਓ ਆ, ਕਿਉਂਕਿ ਜਿਹੜਾ ਉੱਥੋਂ ਦਾ ਅੰਦਰਲਾ ਜਿਹੜਾ ਰੂਮ ਆ, ਉਹ ਰੂਮ ਵੀ ਹੈ ਨਹੀਂ ਗਾ, ਉਹ ਅਲੱਗ ਤੋਂ ਆ, ਮਤਲਬ ਕੁਛ ਵੀ ਉੱਥੋਂ ਦਾ ਹੈ ਨਹੀਂ ਗਾ।
ਅੱਛਾ। ਹੂੰ।
ਜੇ ਆਪਾਂ ਕਹੀਏ ਵੀ ਕੋਈ ਅੰਦਰਲੀ ਵੀਡੀਓ ਦਿਖਾਈ ਜਾਵੇ ਕਿਸੇ ਹੋਰ ਦੀ ਹੋਵੇ, ਪਰ ਉਹ ਉਸ ਹਸਪੀਟਲ ਦੀ ਹੈ ਨਹੀਂ, ਬਾਹਰ ਕਿਸੇ ਹੋਰ ਹਸਪੀਟਲ ਦੇ ਵਿੱਚ ਕਿਸੇ ਅਦਰ ਪੇਸ਼ੈਂਟ ਦੀ ਆ, ਉੱਥੇ ਕੋਈ ਮੂਵੀ ਨਹੀਂ ਬਣ ਰਹੀ।
ਹੂੰ। ਅੱਛਾ। ਜਿਹੜੀਆਂ ਹੈਡ ਇੰਜਰੀ ਸੀ ਜਾਂ ਫਿਰ ਹੱਥ ਪੈਰ ਜਿਹੜੇ ਕਹਿੰਦੇ ਕੰਮ ਬਿਲਕੁਲ ਨਹੀਂ ਕਰ ਰਹੇ ਨਾ, ਫੋਰ ਲਿੰਬਸ ਬਿਲਕੁਲ ਵੀਕ ਹੋ ਚੁੱਕੇ ਆ, ਰੀੜ੍ਹ ਦੀ ਹੱਡੀ, ਗਰਦਨ ਤੋਂ ਲੈ ਕੇ ਸਭ ਕੁਝ ਡੈਮੇਜ ਹੋ ਚੁੱਕਾ। ਸੋ ਤੁਸੀਂ ਤਾਂ ਤੁਹਾਡੀ ਤਾਂ ਗੱਲਬਾਤ ਹੋਈ ਹੋਏਗੀ, ਕੀ ਕੁਝ ਸਾਹਮਣੇ ਆਇਆ, ਕਿੱਥੇ ਕਿੱਥੇ ਸੱਟ ਲੱਗੀ ਆ, ਕੀ ਹਾਲਾਤ ਨੇ ਅਸਲ ਦੇ ਵਿੱਚ?
ਤੇ ਉਹਨਾਂ ਦੀ ਵੀਡੀਓ ਮੈਂ ਵੀ Facebook 'ਤੇ ਦੇਖੀ ਤਾਂ ਮੈਨੂੰ ਵੀ ਅਚਾਨਕ ਇੱਕਦਮ ਲੱਗਿਆ ਵੀ ਉਹਨਾਂ ਨੇ ਪਾਈ ਕੀ ਕਰਨਾ। ਫਿਰ ਮੈਂ ਕਾਲ ਕਰੀ ਤਾਂ ਮੈਨੂੰ ਪਤਾ ਲੱਗਿਆ ਵੀ ਜਿਸ ਤਰ੍ਹਾਂ ਦੀ ਕੰਡੀਸ਼ਨ ਸੀਗੀ ਵੀ ਥੋੜ੍ਹੀ ਨਾਜ਼ੁਕ ਬਣੀ ਸੀਗੀ।
ਹੂੰ।
ਰਿਕਵਰੀ ਦੇ ਇਸ ਤਰ੍ਹਾਂ ਵੀ ਹਾਲਤ ਥੋੜ੍ਹੀ ਜਿਹੀ ਜ਼ਿਆਦਾ ਸਿਹਤ ਖਰਾਬ ਹੋਣ ਕਰਕੇ ਜਿੰਨੀ ਦੇਰ ਥੋੜ੍ਹੀ ਥੋੜ੍ਹਾ ਜਿਹਾ ਉਹ ਸਟੇਬਲ ਨਹੀਂ ਹੁੰਦਾ, ਉਨੀ ਦੇਰ ਉਹ ਕਹਿੰਦੇ ਵੀ ਅਜੇ ਅਸੀਂ ਆਪਾਂ ਗੁਰੂ ਮਹਾਰਾਜ ਅੱਗੇ ਅਰਦਾਸ ਕਰੀਏ ਜਲਦੀ ਥੋੜ੍ਹਾ ਠੀਕ ਹੋਵੇ, ਫਿਰ ਅੱਗੇ ਜਿਹੜੀ ਅਸੀਂ ਕੋਈ ਆਪਰੇਟ ਵਗੈਰਾ ਕਰਨਾ ਫੇਰ ਕਰਾਂਗੇ।
ਹੂੰ। ਹੂੰ। ਹਲੇ ਮਤਲਬ ਸਰਜਰੀ ਲਈ ਹਲੇ ਨਹੀਂ ਤਿਆਰ ਡਾਕਟਰ?
ਇਹ ਅਜੇ ਨਹੀਂ ਤਿਆਰ ਹੈਗੇ, ਅਜੇ ਨਹੀਂ ਸਰਜਰੀ, ਕਿਉਂਕਿ ਇੱਕ ਧੌਣ ਦੇ ਉੱਤੇ ਲੱਗੀ ਆ ਸੱਟ, ਇੱਕ ਰੀੜ੍ਹ ਦੀ ਹੱਡੀ 'ਤੇ ਲੱਗੀ ਹੋਈ ਆ, ਸਿਰ ਦੇ ਵਿੱਚ ਸਵੈਲਿੰਗ ਹੋਈ ਆ।
ਠੀਕ ਹੈ। ਹੂੰ। ਹੂੰ।
ਮਤਲਬ ਉਹ ਫੇਰ ਹੀ ਕਹਿੰਦੇ ਜੇ ਉਹ ਹਾਰਟ ਵਗੈਰਾ ਪ੍ਰੋਪਰ ਪੰਪਿੰਗ ਕਰਦਾ ਰਹੇ ਤਾਂ ਫੇਰ ਅਸੀਂ ਅੱਗੇ ਉਹਦੀ ਕਾਰਵਾਈ ਕਰਾਂਗੇ। ਜਿਹੜੀ ਦੇਰੀ ਹੋਈ ਆ ਉਹਦਾ ਕਾਰਨ ਵੀ ਆ ਲੇਟ ਉਹਨਾਂ ਨੂੰ ਹੋਸ਼ ਆਉਣ ਦਾ ਵੱਡਾ ਕਾਰਨ ਇਹੀ ਆ ਵੀ ਜ਼ਿਆਦਾ ਲੇਟ ਹੋ ਚੁੱਕਿਆ, ਮੌਕੇ 'ਤੇ ਆਕਸੀਜਨ ਵਗੈਰਾ ਦਾ ਪ੍ਰਬੰਧ ਨਾ ਹੋ ਸਕਿਆ, ਇਸ ਕਰਕੇ ਥੋੜ੍ਹਾ ਜਿਹਾ ਟਾਈਮ ਲੱਗਿਆ, ਇਸ ਕਰਕੇ ਜ਼ਿਆਦਾ ਸਥਿਤੀ ਬਣੀ ਹੋਈ ਆ।
ਅੱਛਾ। ਹੂੰ।
ਡਾਕਟਰ ਕਹਿੰਦੇ ਅਗਰ ਮੌਕੇ 'ਤੇ ਆਕਸੀਜਨ ਵਗੈਰਾ ਲਾ ਕੇ ਟਾਈਮ ਸਿਰ ਸਾਡੇ ਕੋਲ ਪਹੁੰਚਦਾ ਤਾਂ ਇਹ ਟਾਈਮ ਇੰਨਾ ਨਹੀਂ ਲੱਗਣਾ ਸੀ ਜਿਹੜਾ ਹੁਣ ਲੱਗ ਰਿਹਾ।
ਰੈਫਰ ਕਰਨ ਦੀ ਵੀ ਇੱਦਾਂ ਦੀ ਕੋਈ ਖਬਰ ਹੈ ਕਿ ਅੱਗੇ ਰੈਫਰ ਕਰਨਾ ਪੈ ਸਕਦਾ ਜਾਂ ਹੋਰ ਵਿਦੇਸ਼ ਭੇਜਣਾ ਪੈ ਸਕਦਾ ਜਾਂ ਹੋਰ ਵੱਡੇ ਕਿਸੇ ਹਸਪਤਾਲ 'ਚ ਲਿਜਾਇਆ ਜਾ ਸਕਦਾ, ਸ਼ਿਫਟ ਕੀਤਾ ਜਾ ਸਕਦਾ?
ਅਸੀਂ ਉਹਨਾਂ ਨਾਲ ਗੱਲ ਕਰੀ ਸੀ, ਪਰ ਸਟੇਜ ਇਹੋ ਜਿਹੀ 'ਤੇ ਆ ਵੀ ਉਹਨੂੰ ਅੱਗੇ ਕਿਤੇ ਲਿਜਾਇਆ ਨਹੀਂ ਜਾ ਸਕਦਾ। ਪਰ ਅਸੀਂ ਬਾਹਰ ਡਾਕਟਰਾਂ ਨਾਲ ਕੰਟੈਕਟ ਕਰ ਰਹੇ ਹਾਂ, ਰਿਪੋਰਟਸ ਭੇਜ ਰਹੇ ਹਾਂ, ਪਰ ਉਹ ਕਹਿੰਦੇ ਵੀ ਜੋ ਇਲਾਜ ਹੋ ਰਿਹਾ ਠੀਕ ਹੀ ਹੋ ਰਿਹਾ, ਵੀ ਤੁਸੀਂ ਅੱਗੇ ਪਿੱਛੇ ਨਾ ਇਹਨੂੰ ਕਰੋ, ਇੱਕ ਜਗ੍ਹਾ ਹੀ ਜ਼ਿਆਦਾ ਬੈਟਰ ਰਹੇਗਾ।
ਹੂੰ। ਹੂੰ। ਅੱਛਾ।
ਰਾਜਵੀਰ ਜਾਵੰਦਾ ਨੂੰ ਲੈ ਕੇ ਕੀ ਕੁਝ ਵੱਡੀ ਅਪਡੇਟ ਜਾਂ ਨਵੀਂ ਅਪਡੇਟ ਆਈ ਹੈ? ਜਿਨ੍ਹਾਂ ਨੇ ਹਾਲਾਤ ਬਹੁਤ ਕਰੀਬ ਤੋਂ ਦੇਖੇ ਨੇ, ਉਹ ਪਿੰਡ ਦੇ ਸਰਪੰਚ ਸਾਹਿਬ ਸਾਡੇ ਨਾਲ ਮੌਜੂਦ ਨੇ, ਜਿਹੜੇ ਉਹਨਾਂ ਨੂੰ ਮਿਲ ਕੇ ਵੀ ਆਏ ਨੇ, ਪਰਿਵਾਰ ਦੇ ਨਾਲ ਵੀ ਮਿਲੇ ਨੇ, ਪਰਿਵਾਰ ਜਿਹੜਾ ਪਿੰਡ ਵੀ ਪਹੁੰਚਿਆ ਸੀ। ਤਾਂ ਸਾਰੀ ਕੀ ਗੱਲਬਾਤ ਹੋਈ ਹੈ, ਇਸ ਵੇਲੇ ਕੀ ਕੰਡੀਸ਼ਨ ਹੈ ਰਾਜਵੀਰ ਜਾਵੰਦਾ ਦੀ, ਸਾਰੇ ਹਾਲਾਤ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। Daily Post Punjabi ਤੇ ਸਰ ਸਵਾਗਤ ਹੈ। ਅੱਜ ਵੀ ਪਿੰਡ ਦੇ ਵਿੱਚ ਮਾਹੌਲ ਜਿਹੜਾ ਬਹੁਤ ਹਨਾ ਨਾਜ਼ੁਕ ਹੈ, ਕਿਉਂਕਿ ਹਰ ਕੋਈ ਚਿੰਤਾ ਦੇ ਵਿੱਚ ਹੈ। ਤੁਸੀਂ ਤਾਂ ਮਿਲ ਕੇ ਆਏ ਹੋ, ਲਾਸਟ ਟਾਈਮ ਤੁਸੀਂ ਗਏ ਸੀ, ਕਿਹੋ ਜਿਹੇ ਰਾਜਵੀਰ ਦੇ ਹੁਣ ਹਾਲਾਤ ਬਣੇ ਹੋਏ ਨੇ?
ਦੇਖੋ ਜੀ, ਹੁਣ ਥੋੜ੍ਹਾ ਜਿਹਾ ਪਹਿਲਾਂ ਢਿੱਲਾ ਹੋਇਆ ਸੀ ਰਾਤੀ ਤੇ ਹੁਣ ਥੋੜ੍ਹੀ ਜਿਹੀ ਸਿਹਤ ਦੇ ਵਿੱਚ ਸੁਧਾਰ ਹੋਇਆ।
ਹੂੰ ਅੱਛਾ।
ਬਾਰਾਂ ਵਜੇ ਤੋਂ ਬਾਅਦ ਥੋੜ੍ਹੀ ਸਿਹਤ ਠੀਕ ਹੋਈ ਆ।
ਹੂੰ
ਪਰਮਾਤਮਾ ਕਿਰਪਾ ਕਰੇ ਇਸੇ ਤਰ੍ਹਾਂ ਹੀ ਜਲਦੀ ਠੀਕ ਹੋ ਕੇ ਤੰਦਰੁਸਤ ਹੋ ਕੇ ਪਿੰਡ ਆਪਣੇ ਪਰਤੇ।
ਰਾਤੀ ਜਦੋਂ ਵੀਡੀਓ ਆਈ, ਕੰਵਰ ਗਰੇਵਾਲ ਸੀ, ਐਮੀ ਵਿਰਕ ਹੋਣੀ ਸੀ, ਕੁਲਵਿੰਦਰ ਬਿੱਲਾ ਜੀ ਸੀ, ਹੱਥ ਜੋੜ ਕੇ ਜਦੋਂ ਕਹਿੰਦੇ ਨੇ ਕਿ ਬਹੁਤ ਲੋੜ ਹੈ ਅੱਜ ਅਰਦਾਸ ਦੀ, ਚਲੋ ਉਸ ਤੋਂ ਬਾਅਦ ਉਹਨਾਂ ਨੇ ਉਸ ਦੇ ਪਿੱਛੇ ਦਾ ਸਪਸ਼ਟੀਕਰਨ ਵੀ ਦਿੱਤਾ, ਪਰ ਉਸ ਵੇਲੇ ਹਰ ਕੋਈ ਫਿਰ ਤੋਂ ਚਿੰਤਾ ਦੇ ਵਿੱਚ ਹੋ ਗਿਆ ਹਨਾ ਕਿ ਸ਼ਾਇਦ ਹੁਣ ਰਾਜਵੀਰ ਦੀ ਹਾਲਤ ਬਹੁਤ ਜ਼ਿਆਦਾ ਵਿਗੜ ਗਈ ਆ, ਹਰ ਕੋਈ ਸੋਚਾਂ 'ਚ ਪੈ ਗਿਆ। ਤਾਂ ਉਹ ਚੀਜ਼ ਮੈਂ ਤੁਹਾਡੇ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੀ, ਜਿਹੜੀਆਂ ਹੈਡ ਇੰਜਰੀ ਸੀ ਜਾਂ ਫਿਰ ਹੱਥ ਪੈਰ ਜਿਹੜੇ ਕਹਿੰਦੇ ਕੰਮ ਬਿਲਕੁਲ ਨਹੀਂ ਕਰ ਰਹੇ ਨਾ, ਫੋਰ ਲਿੰਬਸ ਬਿਲਕੁਲ ਵੀਕ ਹੋ ਚੁੱਕੇ ਆ, ਰੀੜ੍ਹ ਦੀ ਹੱਡੀ, ਗਰਦਨ ਤੋਂ ਲੈ ਕੇ ਸਭ ਕੁਝ ਡੈਮੇਜ ਹੋ ਚੁੱਕਾ। ਸੋ ਤੁਸੀਂ ਤਾਂ ਤੁਹਾਡੀ ਤਾਂ ਗੱਲਬਾਤ ਹੋਈ ਹੋਏਗੀ, ਕੀ ਕੁਝ ਸਾਹਮਣੇ ਆਇਆ, ਕਿੱਥੇ ਕਿੱਥੇ ਸੱਟ ਲੱਗੀ ਆ, ਕੀ ਹਾਲਾਤ ਨੇ ਅਸਲ ਦੇ ਵਿੱਚ?
ਦਰਅਸਲ ਜਦੋਂ ਰਾਤੀ ਉਹਨਾਂ ਦੀ ਵੀਡੀਓ ਮੈਂ ਵੀ Facebook 'ਤੇ ਦੇਖੀ ਤਾਂ ਮੈਨੂੰ ਵੀ ਅਚਾਨਕ ਇੱਕਦਮ ਲੱਗਿਆ ਵੀ ਉਹਨਾਂ ਨੇ ਪਾਈ ਕੀ ਕਰਨਾ। ਫਿਰ ਮੈਂ ਕਾਲ ਕਰੀ ਤਾਂ ਮੈਨੂੰ ਪਤਾ ਲੱਗਿਆ ਵੀ ਜਿਸ ਤਰ੍ਹਾਂ ਦੀ ਕੰਡੀਸ਼ਨ ਸੀਗੀ ਵੀ ਥੋੜ੍ਹੀ ਨਾਜ਼ੁਕ ਬਣੀ ਸੀਗੀ ਅਤੇ ਸਭ ਨੇ ਉਹਨਾਂ ਭਰਾਵਾਂ ਨੇ ਅਰਦਾਸ ਬੇਨਤੀ ਕਰਨ ਲਈ ਸਭ ਨੂੰ ਕਿਹਾ।
ਹੂੰ
ਗੁਰੂ ਮਹਾਰਾਜ ਦੇ ਚਰਨਾਂ 'ਚ ਲੋਕਾਂ ਨੇ ਅਰਦਾਸ ਬੇਨਤੀ ਕਰੀ ਅਤੇ ਸਿਹਤ ਦੇ ਵਿੱਚ ਸੁਧਾਰ ਹੋ ਗਿਆ ਸਵੇਰ ਤੱਕ।
ਹੂੰ
ਉਹਨਾਂ ਦੀ ਬੜੀਆਂ ਕੋਸ਼ਿਸ਼ਾਂ ਕਰ ਰਹੇ ਆ ਸਾਡੇ ਸੰਗੀਤਕਾਰ ਭਰਾ ਜਿੰਨੇ ਉੱਥੇ ਬੈਠੇ ਆ ਨਾ, ਉਹਨਾਂ ਦਾ ਅਸੀਂ ਨਗਰ ਵੱਲੋਂ ਦੇਣ ਨਹੀਂ ਦੇ ਸਕਦੇ ਜੋ ਉਹ ਸਾਡੇ ਲਈ ਕਰ ਰਹੇ ਆ।
ਹੂੰ ਹੂੰ ਪਿੰਡ ਦਾ ਮਾਣ ਹੈ ਰਾਜਵੀਰ ਹਨਾ, ਇਲੈਕਸ਼ਨ ਵੇਲੇ ਜਦੋਂ ਤੁਸੀਂ ਜਿੱਤੇ ਹੋ ਹਨਾ, ਉਹ ਵੀ ਚੀਜ਼ਾਂ ਸਾਹਮਣੇ ਆ ਰਹੀਆਂ ਕਿ ਬਹੁਤ ਉਹਨਾਂ ਨੇ ਅੱਗੇ ਹੋ ਕੇ ਨਾਲ ਹਨਾ ਖੜੇ ਰਹੇ ਆ ਹਮੇਸ਼ਾ। ਤੇ ਮਤਲਬ ਹੁਣ ਡਾਕਟਰ ਸਾਹਿਬ ਕੁਝ ਕਲੀਅਰ ਕਰ ਰਹੇ ਆ ਕਿ ਹਾਲਤ ਜਿਹੜੀ ਆ ਕਿੱਦਾਂ ਵਾ, ਅੱਗੇ ਰਿਕਵਰੀ ਹੋਣ ਦੇ ਕਿੰਨੇ ਕੁ ਚਾਂਸਸ ਆ, ਜੇ ਮੈਂ ਕਵਾਂ ਕੁਝ ਸਾਹਮਣੇ ਆ ਰਿਹਾ ਅਜਿਹਾ ਕੁਝ?
ਰਿਕਵਰੀ ਦੇ ਇਸ ਤਰ੍ਹਾਂ ਵੀ ਹਾਲਤ ਥੋੜ੍ਹੀ ਜਿਹੀ ਜ਼ਿਆਦਾ ਸਿਹਤ ਖਰਾਬ ਹੋਣ ਕਰਕੇ ਜਿੰਨੀ ਦੇਰ ਥੋੜ੍ਹੀ ਥੋੜ੍ਹਾ ਜਿਹਾ ਉਹ ਸਟੇਬਲ ਨਹੀਂ ਹੁੰਦਾ ਉਨੀ ਦੇਰ ਉਹ ਕਹਿੰਦੇ ਵੀ ਅਜੇ ਅਸੀਂ ਆਪਾਂ ਗੁਰੂ ਮਹਾਰਾਜ ਅੱਗੇ ਅਰਦਾਸ ਕਰੀਏ ਜਲਦੀ ਥੋੜ੍ਹਾ ਠੀਕ ਹੋਵੇ, ਫੇਰ ਅੱਗੇ ਜਿਹੜੀ ਅਸੀਂ ਕੋਈ ਓਪਰੇਟ ਵਗੈਰਾ ਕਰਨਾ ਫੇਰ ਕਰਾਂਗੇ।
ਹੂੰ ਹੂੰ ਹਾਲੇ ਮਤਲਬ ਸਰਜਰੀ ਲਈ ਹਾਲੇ ਨਹੀਂ ਤਿਆਰ ਡਾਕਟਰ?
ਇਹ ਅਜੇ ਨਹੀਂ ਤਿਆਰ ਹੈਗੇ, ਅਜੇ ਨਹੀਂ ਸਰ ਜੀ, ਕਿਉਂਕਿ ਇੱਕ ਧੌਣ ਦੇ ਉੱਤੇ ਲੱਗੀ ਆ ਸੱਟ, ਇੱਕ ਰੀੜ੍ਹ ਦੀ ਹੱਡੀ ਤੇ ਲੱਗੀ ਹੋਈ ਆ, ਸਿਰ ਦੇ ਵਿੱਚ ਸਵੈਲਿੰਗ ਹੋਈ ਆ।
ਠੀਕ ਹੈ। ਹੂੰ ਹੂੰ
ਮਤਲਬ ਉਹ ਫੇਰ ਹੀ ਕਹਿੰਦੇ ਜਦੋਂ ਹਾਰਟ ਵਗੈਰਾ ਪ੍ਰੋਪਰ ਪੰਪਿੰਗ ਕਰਦਾ ਰਹੇ ਤਾਂ ਫੇਰ ਅਸੀਂ ਅੱਗੇ ਉਹਦੀ ਕਾਰਵਾਈ ਕਰਾਂਗੇ।
ਬਲੱਡ ਪ੍ਰੈਸ਼ਰ, ਹਾਰਟ ਨੂੰ ਲੈ ਕੇ ਕਾਫੀ ਅਪਡੇਟਸ ਆ ਰਹੀਆਂ ਵਾ, ਹੁਣ ਕੀ ਬੀਪੀ ਤੋਂ ਲੈ ਕੇ ਹਾਰਟ ਜਿਹੜੀ ਆ ਉਹ ਬਿਲਕੁਲ ਨਾਰਮਲ ਚੱਲ ਰਿਹਾ?
ਹਾਂਜੀ, ਹੁਣ ਨੋਰਮਲ ਚੱਲ ਰਿਹਾ ਸਾਰਾ ਕੁਝ, ਮਹਾਰਾਜ ਦੀ ਕਿਰਪਾ, ਹੁਣ ਸਾਰਾ ਕੁਝ ਨੋਰਮਲ ਹੋ ਰਿਹਾ।
ਕਹਿੰਦੇ ਕਿ ਜਦੋਂ ਹਾਦਸਾ ਹੋਇਆ ਉਸ ਤੋਂ ਬਾਅਦ ਹਨਾ ਪਹਿਲਾਂ ਉੱਥੇ ਨੇੜੇ ਦੇ ਹਸਪਤਾਲ ਦੇ ਵਿੱਚ ਲੈ ਕੇ ਆਏ, ਉਸ ਤੋਂ ਬਾਅਦ ਪੰਚਕੂਲਾ ਲਈ ਰੈਫਰ ਕੀਤਾ ਗਿਆ, ਉਸ ਤੋਂ ਬਾਅਦ ਮੋਹਾਲੀ ਦੇ ਫੋਰਟਿਸ ਪਹੁੰਚਦੇ ਆ, ਤਾਂ ਕੁਝ ਕਾਰਨ ਇਹ ਵੀ ਆ ਰਿਹਾ ਕਿ ਸ਼ਾਇਦ ਦੇਰੀ ਵੀ ਵਜ੍ਹਾ ਮੰਨੀ ਜਾ ਰਹੀ ਹੈ, ਕੁਝ ਇਦਾਂ?
ਬਿਲਕੁਲ ਜੀ, ਜਿਹੜੀ ਦੇਰੀ ਹੋਈ ਆ ਉਹਦਾ ਕਾਰਨ ਵੀ ਆ ਲੇਟ ਉਹਨਾਂ ਨੂੰ ਹੋਸ਼ ਆਉਣ ਦਾ ਵੱਡਾ ਕਾਰਨ ਇਹੀ ਆ ਵੀ ਜ਼ਿਆਦਾ ਲੇਟ ਹੋ ਚੁੱਕਿਆ, ਮੌਕੇ 'ਤੇ ਆਕਸੀਜਨ ਵਗੈਰਾ ਦਾ ਪ੍ਰਬੰਧ ਨਾ ਹੋ ਸਕਿਆ, ਇਸ ਕਰਕੇ ਥੋੜ੍ਹਾ ਜਿਹਾ ਟਾਈਮ ਲੱਗਿਆ, ਇਸ ਕਰਕੇ ਜ਼ਿਆਦਾ ਸਥਿਤੀ ਬਣੀ ਹੋਈ ਆ।
ਅੱਛਾ। ਹੂੰ
ਡਾਕਟਰ ਕਹਿੰਦੇ ਅਗਰ ਮੌਕੇ 'ਤੇ ਆਕਸੀਜਨ ਵਗੈਰਾ ਲਾ ਕੇ ਟਾਈਮ ਸਿਰ ਸਾਡੇ ਕੋਲ ਪਹੁੰਚਦਾ ਤਾਂ ਇਹ ਟਾਈਮ ਇੰਨਾ ਨਹੀਂ ਲੱਗਣਾ ਸੀ ਜਿਹੜਾ ਹੁਣ ਲੱਗ ਰਿਹਾ।
ਓਕੇ।
ਹਾਂਜੀ,
ਤੇ ਕੁਝ ਅੱਗੇ ਰੈਫਰ ਕਰਨ ਦੀ ਵੀ ਇਦਾਂ ਦੀ ਕੋਈ ਖਬਰ ਹੈ ਕਿ ਅੱਗੇ ਰੈਫਰ ਕਰਨਾ ਪੈ ਸਕਦਾ ਜਾਂ ਹੋਰ ਵਿਦੇਸ਼ ਭੇਜਣਾ ਪੈ ਸਕਦਾ ਜਾਂ ਹੋਰ ਵੱਡੇ ਕਿਸੇ ਹਸਪਤਾਲ ਚ ਲਿਜਾਇਆ ਜਾ ਸਕਦਾ, ਸ਼ਿਫਟ ਕੀਤਾ ਜਾ ਸਕਦਾ?
ਅਸੀਂ ਉਹਨਾਂ ਨਾਲ ਗੱਲ ਕਰੀ ਸੀ, ਪਰ ਸਟੇਜ ਇਹੋ ਜਿਹੀ 'ਤੇ ਆ ਵੀ ਉਹਨੂੰ ਅੱਗੇ ਕਿਤੇ ਲਿਜਾਇਆ ਨਹੀਂ ਜਾ ਸਕਦਾ, ਪਰ ਅਸੀਂ ਬਾਹਰ ਡਾਕਟਰਾਂ ਨਾਲ ਕੰਟੈਕਟ ਕਰ ਰਹੇ ਹਾਂ, ਰਿਪੋਰਟਸ ਭੇਜ ਰਹੇ ਹਾਂ, ਪਰ ਉਹ ਕਹਿੰਦੇ ਵੀ ਜੋ ਇਲਾਜ ਹੋ ਰਿਹਾ ਠੀਕ ਹੀ ਹੋ ਰਿਹਾ, ਵੀ ਤੁਸੀਂ ਅੱਗੇ ਪਿੱਛੇ ਨਾ ਇਹਨੂੰ ਕਰੋ, ਇੱਕ ਜਗ੍ਹਾ ਹੀ ਜ਼ਿਆਦਾ ਬੈਟਰ ਰਹੇਗਾ।
ਹੂੰ ਹੂੰ ਅੱਛਾ। ਹੂੰ। ਜਦੋਂ ਤੁਸੀਂ ਉਹਨਾਂ ਨੂੰ ਮਿਲੇ ਸੀ ਤਾਂ ਤੁਸੀਂ ਕੋਲ ਗਏ ਸੀ ਉਹਨਾਂ ਦੇ, ਕੋਈ ਮੂਵਮੈਂਟ ਦੇਖੀ ਉਹਨਾਂ ਦੇ ਵਿੱਚ ਜਾਂ ਕੋਈ ਅੱਖਾਂ ਨੂੰ ਲੈ ਕੇ ਜਾਂ ਵੈਸੇ ਕੋਈ ਬਾਡੀ ਮੂਵਮੈਂਟ?
ਨਹੀਂ ਜੀ ਨਹੀਂ, ਇਹ ਕੋਈ ਮੂਵਮੈਂਟ ਨਹੀਂ ਸੀਗੀ ਬੋਡੀ ਦੇ ਵਿੱਚ ਦੇਖੀ।
ਅੱਛਾ। ਸੋਸ਼ਲ ਮੀਡੀਆ ਤੇ ਨਾ ਏਆਈ ਕਹਿ ਸਕਦੇ ਆ ਜਾਂ ਤਸਵੀਰਾਂ, ਬਹੁਤ ਸ਼ਰਾਰਤੀ ਅਨਸਰ ਬੈਠੇ ਆ, ਅੱਖਾਂ ਦੇ ਵਿੱਚੋਂ ਅੱਥਰੂ ਕੱਢੇ ਜਾ ਰਹੇ ਆ, ਜਾਂ ਹੋਰ ਬਹੁਤ ਹਸਪਤਾਲ ਦੇ ਅੰਦਰ ਦੀਆਂ ਵੀਡੀਓਜ਼ ਆ ਰਹੀਆਂ ਕਿ ਉਹਨਾਂ ਨੂੰ ਜਿਹੜਾ ਚੁੰਡੀ ਵੱਢ ਕੇ ਜਿਹੜਾ ਉਹਨਾਂ ਦੀ ਮੂਵਮੈਂਟ ਦੇਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਅਜਿਹਾ ਕੁਝ ਹੋ ਰਿਹਾ ਵਾ?
ਬਿਲਕੁਲ ਨਹੀਂ, ਉਹ ਨਾ ਫੇਕ ਵੀਡੀਓ ਆ, ਕਿਉਂਕਿ ਜਿਹੜਾ ਉੱਥੋਂ ਦਾ ਅੰਦਰਲਾ ਜਿਹੜਾ ਰੂਮ ਆ ਉਹ ਰੂਮ ਵੀ ਹੈ ਨਹੀਂ ਗਾ, ਉਹ ਅਲੱਗ ਤੋਂ ਆ, ਮਤਲਬ ਕੁਛ ਵੀ ਉੱਥੋਂ ਦਾ ਹੈ ਨਹੀਂ ਗਾ।
ਅੱਛਾ। ਹੂੰ
ਜੇ ਆਪਾਂ ਕਹੀਏ ਵੀ ਕੋਈ ਅੰਦਰਲੀ ਵੀਡੀਓ ਦਿਖਾਈ ਜਾਵੇ ਕਿਸੇ ਹੋਰ ਦੀ ਹੋਵੇ, ਪਰ ਉਹ ਉਸ ਹਸਪੀਟਲ ਦੀ ਹੈ ਨਹੀਂ, ਬਾਹਰ ਕਿਸੇ ਹੋਰ ਹਸਪੀਟਲ ਦੇ ਵਿੱਚ ਕਿਸੇ ਅਦਰ ਪੇਸ਼ੈਂਟ ਦੀ ਆ, ਉੱਥੇ ਕੋਈ ਮੂਵੀ ਨਹੀਂ ਬਣ ਰਹੀ।
ਹੂੰ ਅੱਛਾ। ਇੱਦਾਂ ਕਿਹਾ ਜਾ ਰਿਹਾ ਸੀ ਸਰਦਾਰ ਡਾਕਟਰ ਨੇ ਉਹ ਉਹਨਾਂ ਦਾ ਇਲਾਜ ਕਰ ਰਹੇ ਆ, ਬਹੁਤ ਚੀਜ਼ਾਂ ਲੋਕ ਵਾਇਰਲ ਕਰੀ ਜਾ ਰਹੇ ਆ।
ਨਹੀਂ, ਉਹ ਤਾਂ ਵੈਸੇ ਆਪਣੇ ਵਿਊ ਲੈਣ ਦੇ ਮਾਰੇ ਸਾਰਾ ਇਹੋ ਜਿਹਾ ਕੁਛ ਕਰੀ ਜਾਂਦੇ ਆ ਜੋ ਉਹਨਾਂ ਨੂੰ ਨਹੀਂ ਕਰਨਾ ਚਾਹੀਦਾ, ਕਿਉਂਕਿ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ।
ਹੂੰ
ਸਾਨੂੰ ਉਹਨਾਂ ਨੂੰ ਹੌਸਲਾ ਦੇਣਾ ਚਾਹੀਦਾ, ਅਰਦਾਸ ਕਰਨੀ ਚਾਹੀਦੀ ਹੈ, ਨਾ ਕਿ ਇਹੋ ਜਿਹੀ ਆਪਣੇ ਚੈਨਲ ਚਲਾਉਣ ਲਈ ਘਟੀਆ ਕੰਮ ਕਰਨੇ ਚਾਹੀਦੇ।
ਸਰਪੰਚ ਸਾਹਿਬ, ਪਰਿਵਾਰ ਵੀ ਜਿਹੜਾ ਉੱਥੇ ਹਨਾ, ਹਾਲਾਤ ਉਹਨਾਂ ਦੇ ਅਗਰ ਜਾਣਨ ਦੀ ਕੋਸ਼ਿਸ਼ ਕਰੀਏ, ਪਰਿਵਾਰ ਇਸ ਵੇਲੇ ਹੋਸ਼ ਦੇ ਵਿੱਚ ਹੈ? ਕਿਉਂਕਿ ਸੁਭਾਵਿਕ ਹੈ ਕਿ ਬਹੁਤ ਜ਼ਿਆਦਾ ਟੈਨਸ਼ਨ ਦੇ ਵਿੱਚ ਹੈ, ਮਤਲਬ ਉਹ ਠੀਕ ਨੇ, ਕਿਸ ਤਰੀਕੇ ਦੇ ਹਾਲਾਤ ਨੇ ਉਹਨਾਂ ਦੇ?
ਦੇਖੋ ਜੀ, ਜਦੋਂ ਐਡਾ ਵੱਡਾ ਹਾਦਸਾ ਹੁੰਦਾ ਤਾਂ ਸ਼ੌਕ ਤਾਂ ਲੱਗਦਾ ਹੀ ਆ, ਹਰ ਇੱਕ ਬੰਦੇ ਨੂੰ ਲੱਗਦਾ। ਕੁਛ ਬੰਦੇ ਦੀ ਏਜ ਹੋਵੇ ਤਾਂ ਹੰਢਾਇਆ ਹੋਵੇ ਤਾਂ ਉਹਦੇ ਲਈ ਬੰਦਾ ਫਿਰ ਮਨ ਸਮਝਾ ਲੈਂਦਾ ਵੀ ਇਹਦੀ ਹੁਣ ਚਲੋ ਏਜ ਆ, ਪਰ ਉਹ ਤਾਂ ਜੇ ਸਾਰਾ ਕੁਛ ਉਹਦੇ ਅੱਗੇ ਪਿਆ, ਪਰਿਵਾਰ ਦੀ ਦੇਖਭਾਲ ਕਰਨ ਵਾਲਾ ਇਕੱਲਾ ਹੀ ਤਾਂ ਉਹ ਸੀਗਾ।
ਹੂੰ
ਡੈਡੀ ਦੀ ਉਹਨਾਂ ਦੇ ਕਰੋਨਾ ਕਾਲ ਦੌਰਾਨ ਜਦੋਂ ਆਪਣਾ ਕਿਸਾਨੀ ਸੰਘਰਸ਼ ਚੱਲਦਾ ਸੀ, ਉਸ ਟਾਈਮ 'ਤੇ ਡੈਥ ਹੋ ਗਈ ਸੀਗੀ, ਪਰ ਹੁਣ ਅੱਗੇ ਪਿੱਛੇ ਲਈ ਤਾਂ ਸਾਰਾ ਕੁਛ ਉਹੀ ਸੀਗਾ।
ਹੂੰ ਹੂੰ
ਇਸ ਕਰਕੇ ਵੀ ਅਸੀਂ ਅਰਦਾਸ ਹੀ ਭੈਣ ਵੀ ਉਹਨਾਂ ਦੇ ਕੱਲ੍ਹ ਆਏ ਅਮਰੀਕਾ ਤੋਂ ਅਤੇ ਕੱਲ੍ਹ ਇੱਥੇ ਪਿੰਡ ਆ ਕੇ ਗਏ ਆ, ਸਿੱਧਵਾਂ ਕਲਾਂ ਗੁਰਦੁਆਰਾ ਸਾਹਿਬ ਅਤੇ ਉੱਥੇ ਸਿਹਤਯਾਬੀ ਲਈ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਏ ਗਏ ਸੀਗੇ, ਉੱਥੇ ਉਹ ਪਹੁੰਚੇ ਸੀਗੇ।
ਮਾਤਾ ਜੀ, ਭੈਣ? ਹੂੰ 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 ਹੂੰ
ਭੈਣ ਸੀ, ਸਿਸਟਰ ਸੀਗੀ, ਆਪਣਾ ਮਦਰ ਸੀ, ਚਾਚਾ ਜੀ ਸੀਗੇ, ਉਹ ਸਾਰੇ ਆਏ ਸੀਗੇ ਉੱਥੇ।
ਕੋਈ ਤਾਂ ਗੱਲਬਾਤ ਹੋਈ ਹੋਏਗੀ, ਕੋਈ ਸੁਨੇਹਾ ਦਿੱਤਾ ਹੋਇਆ ਉਹਨਾਂ ਦੇ ਵੱਲੋਂ ਜਾਂ ਸ਼ੁਕਰੀਆ, ਜਿੱਦਾਂ ਪਿੰਡ ਜਿਹੜਾ ਇਸ ਵੇਲੇ ਵੱਧ ਚੜ ਕੇ ਅਰਦਾਸ ਕਰ ਰਿਹਾ ਵਾ, ਮੈਂ ਦੇਖ ਰਹੀ ਹਾਂ ਆਪਣੀਆਂ ਅੱਖਾਂ ਦੇ ਨਾਲ, ਭਾਵੁਕ ਵੀ ਹੈ, ਅਰਦਾਸ ਵੀ ਕਰੀ ਜਾ ਰਹੇ ਨੇ, ਤਾਂ ਪਿੰਡ ਵਾਲਿਆਂ ਦੇ ਲਈ ਕੁਝ ਕਿਹਾ ਉਹਨਾਂ ਨੇ?
ਦੇਖੋ ਜੀ, ਕਹਿਣਾ ਤਾਂ ਇਹੀ ਹੈ ਵੀ ਕਹਿੰਦੇ ਅਸੀਂ ਸਾਡੇ ਕੋਲ ਕੋਈ ਲਫ਼ਜ਼ ਨਹੀਂ ਵੀ ਜਿਹਨਾਂ ਲਫ਼ਜ਼ਾਂ ਨਾਲ ਪਿੰਡ ਕੀ ਜਿਹੜੇ ਸੰਸਾਰ 'ਚ ਵਸਦੇ ਜਿਹੜੇ ਉਹਦੇ ਲਈ ਦੁਆਵਾਂ ਕਰਦੇ ਆ ਵੀ ਅਸੀਂ ਕੋਈ ਲਫ਼ਜ਼ ਉਹਨਾਂ ਲਈ ਕਹਿ ਸਕੀਏ, ਸਾਡੇ ਕੋਲ ਉਹ ਲਫ਼ਜ਼ ਹੀ ਨਹੀਂ, ਦਿਲੋਂ ਇੰਨਾ ਸਤਿਕਾਰ ਕਰਦੇ।
ਹੂੰ ਹੂੰ ਤੁਹਾਨੂੰ ਵੀ ਫੋਨ ਬਹੁਤ ਆ ਰਹੇ ਹੋਣਗੇ ਹਨਾ, ਤੇ ਉਹਨਾਂ ਤੱਕ ਨਹੀਂ ਪਹੁੰਚ ਹੋ ਪਾ ਰਹੀ, ਤਾਂ ਤੁਸੀਂ ਦੱਸ ਦਿਓ ਸਾਨੂੰ ਹਾਲਾਤ, ਦੂਰੋਂ ਦੂਰੋਂ ਤੁਹਾਨੂੰ ਫੋਨ ਫਾਨ ਆ ਰਹੇ ਇਸ ਤਰੀਕੇ ਨਾਲ?
ਹਰ ਰੋਜ਼ ਸਵੇਰੇ ਤੋਂ ਲੈ ਕੇ ਸ਼ਾਮ ਤੱਕ ਕੋਈ ਅਮਰੀਕਾ ਤੋਂ ਕਰੀ ਜਾਂਦਾ, ਕੋਈ ਕੈਨੇਡਾ ਤੋਂ ਕਰੀ ਜਾਂਦਾ, ਕਿਸੇ ਨੂੰ ਪਤਾ ਲੱਗਦਾ ਸੱਜਣ ਮਿੱਤਰ ਅੱਗੇ ਦੀ ਅੱਗੇ ਨੰਬਰ ਦੇਈ ਜਾਂਦੇ ਆ ਹਾਲ ਚਾਲ ਪੁੱਛਣ ਲਈ, ਕਿਉਂਕਿ ਜਦੋਂ ਦਾ ਰਾਤ ਦੀ ਕੰਵਰ ਗਰੇਵਾਲ ਉਹਨਾਂ ਨੇ ਵੀਡੀਓ ਪਾਈ ਸੀ, ਉਸ ਤੋਂ ਬਾਅਦ ਤਾਂ ਸਾਰੀ ਰਾਤ ਹੀ ਲੰਘ ਗਈ ਫੋਨ ਸੁਣਦਿਆਂ ਦੀ।
ਅੱਛਾ। ਅੱਛਾ। ਹੂੰ ਅੱਛਾ।
ਮਤਲਬ ਹਰ ਇੱਕ ਬੰਦਾ ਪੁੱਛਣ ਦੀ ਕੋਸ਼ਿਸ਼ ਕਰਦੇ ਵੀ ਇਹ ਕੀ ਗੱਲ ਹੋ ਗਈ ਜਿਹੜੀ ਇੰਨੀ ਉਹਨਾਂ ਨੇ ਕਿਹਾ ਵੀ ਅੱਜ ਦੀ ਰਾਤ ਬੜੀ ਔਖੀ ਆ, ਅੱਜ ਦੀ ਰਾਤ ਲੰਘ ਗਏ ਤਾਂ ਬੜਾ ਗੁਰੂ ਮਹਾਰਾਜ ਦਾ ਸ਼ੁਕਰਾਨਾ ਹੋਏਗਾ।
ਬਿਲਕੁਲ। ਹੂੰ
ਉਹ ਹਰ ਇੱਕ ਬੰਦਾ ਪੁੱਛਦੇ ਸੱਚ ਦੱਸੋ ਵੀ ਕੀ ਗੱਲ ਆ।
ਹੂੰ
ਹੁਣ ਤੁਹਾਨੂੰ ਪਤਾ ਵੀ ਜਦੋਂ ਮਹਾਰਾਜ ਦਾ ਅਰਦਾਸ ਕਰਦੇ ਹਾਂ, ਔਖੀ ਘੜੀ ਦੇ ਵਿੱਚ ਆਪਾਂ ਅਰਦਾਸ ਕਰਦੇ ਹਾਂ, ਹੁਣ ਹੁਣ ਅਸੀਂ ਔਖੀ ਘੜੀ ਦੇ ਵਿੱਚ ਬੈਠੇ ਹਾਂ।
ਹੂੰ ਸੋ ਬਿਲਕੁਲ ਇਹ ਕੁਝ ਹਾਲਾਤ ਨੇ ਜਿਹੜੇ ਅਸੀਂ ਜਾਣਨ ਦੀ ਕੋਸ਼ਿਸ਼ ਕੀਤੀ ਹੈ। ਸਰਪੰਚ ਸਾਹਿਬ ਜਿਹੜੇ ਆ ਲਗਾਤਾਰ ਹਸਪਤਾਲ ਦੇ ਵਿੱਚ ਵੀ ਪੂਰੀ ਸਥਿਤੀ ਤੇ ਨਜ਼ਰ ਰੱਖ ਰਹੇ ਆ, ਜਾ ਕੇ ਉਹਨਾਂ ਨੂੰ ਮਿਲ ਕੇ ਆਉਂਦੇ ਆ, ਪਰ ਬਾਡੀ ਜਿਹੜੀ ਹਾਲੇ ਕੋਈ ਵੀ ਰਿਸਪੌਂਸ ਰਾਜਵੀਰ ਜਵੰਦਾ ਦੀ ਨਹੀਂ ਕਰ ਰਹੀ। ਡਾਕਟਰ ਇਹ ਜ਼ਰੂਰ ਕਹਿ ਰਹੀ ਆ ਕਿ ਕੁਝ ਨਾ ਇੱਕ ਕੁਝ ਜਿਹੜਾ ਸੁਧਾਰ ਜ਼ਰੂਰ ਹੋ ਰਿਹਾ ਵਾ, ਪਰ ਕਦੋਂ ਵਾਪਸ ਉਹ ਆਪਣੇ ਪੈਰਾਂ ਤੇ ਖੜਦੇ ਆ, ਕਦੋਂ ਵਾਪਸ ਜਿਹੜੇ ਹੋਸ਼ ਦੇ ਵਿੱਚ ਆ ਕੇ ਹਰ ਇੱਕ ਦੇ ਨਾਲ ਗੱਲਬਾਤ ਕਰਦੇ ਆ, ਉਹ ਜ਼ਰੂਰ ਦੇਖਣ ਵਾਲੀ ਗੱਲ ਹੈ ਤੇ ਅਰਦਾਸ ਬੇਨਤੀਆਂ ਲਗਾਤਾਰ ਹੋ ਰਹੀਆਂ ਨੇ। ਸੋ ਤੁਸੀਂ ਵੀ ਜ਼ਰੂਰ ਜਿੱਥੇ ਵੀ ਹੋ ਅਰਦਾਸ ਬੇਨਤੀ ਕਰੋ ਤੇ ਜਲਦੀ ਤੋਂ ਜਲਦੀ ਜਿਹੜੇ ਨੇ ਉਹ ਤੰਦਰੁਸਤ ਹੋ ਜਾਣ ਰਾਜਵੀਰ ਜਵੰਦਾ। ਮੈਂ ਗੁਰਦੀਪ ਕੌਰ, ਪਿੰਡ ਪੋਨਾ ਤੋਂ Daily Post Punjabi ਲਈ ਕੈਮਰਾਮੈਨ ਸਾਥੀ ਸੁਖਵਿੰਦਰ ਸਿੰਘ ਜੀ ਦੇ ਨਾਲ।